ਡਾਕਟਰ ਰਜੀਵ ਪਰਾਸ਼ਰ ਨੇ ਸਿਵਲ ਸਰਜਨ ਫਿਰੋਜ਼ਪੁਰ ਦਾ ਸੰਭਾਲਿਆ ਅਹੁਦਾ। ਅੱਜ ਡਾਕਟਰ ਰਜੀਵ ਪਰਾਸ਼ਰ ਵੱਲੋਂ ਸਿਵਲ ਸਰਜਨ ਫਿਰੋਜ਼ਪੁਰ ਦਾ ਅਹੁਦਾ ਸੰਭਾਲਿਆ ਗਿਆ। ਦਫ਼ਤਰ ਸਿਵਲ ਸਰਜਨ ਦੇ ਸਮੂਹ ਪ੍ਰੋਗਰਾਮ ਅਫੀਸਰ ਅਤੇ ਸਟਾਫ ਵੱਲੋਂ ਡਾਕਟਰ ਰਜੀਵ ਪਰਾਸ਼ਰ ਨੂੰ ਫੁੱਲਾਂ ਦਾ ਗੁਲਦਸਤਾ ਦੇ ਕੇ ਸਵਾਗਤ ਕੀਤਾ ਗਿਆ। ਡਾਕਟਰ ਰਜੀਵ ਪਰਾਸ਼ਰ ਨੇ ਨਵੰਬਰ ਉੱਨੀ ਸੌ ਪਚਾਨਵੇਂ 'ਚ ਫਿਰੋਜ਼ਪੁਰ ਵਿਖੇ ਹੀ ਬਤੌਰ ਮੈਡੀਕਲ ਅਫਸਰ ਸਿਹਤ ਵਿਭਾਗ ਵਿੱਚ ਤੈਨਾਤ ਹੋਏ ਸਨ। ਇਸ ਉਪਰੰਤ ਉਹਨਾਂ ਵੱਖ-ਵੱਖ ਅਹੁਦਿਆਂ ਤੇ ਰਹਿ ਕੇ ਆਮ ਲੋਕਾਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕੀਤੀਆਂ। ਡਾਕਟਰ ਰਜੀਵ ਪਰਾਸ਼ਰ ਵੱਲੋਂ ਕਪੂਰਥਲਾ ਜ਼ਿਲ੍ਹੇ ਵਿੱਚ ਬਤੌਰ ਜ਼ਿਲ੍ਹਾ ਸਿਹਤ ਅਫਸਰ ਦੇ ਅਹੁਦੇ ਤੇ ਵੀ ਸੇਵਾਵਾਂ ਨਿਭਾਈਆਂ ਹਨ। ਅੱਜ ਸਿਵਲ ਸਰਜਨ ਫਿਰੋਜ਼ਪੁਰ ਦਾ ਅਹੁਦਾ ਸੰਭਾਲਣ ਤੋਂ ਬਾਅਦ ਡਾਕਟਰ ਰਜੀਵ ਪਰਾਸ਼ਰ ਨੇ ਕਿਹਾ ਕਿ ਸਾਰੇ ਸਰਕਾਰੀ ਪ੍ਰੋਗਰਾਮਾਂ ਨੂੰ ਇਨ ਬਿਨ ਲਾਗੂ ਕਰਨਾ ਅਤੇ ਆਮ ਆਦਮੀ ਕਲੀਨਿਕ ਅਤੇ ਸਰਕਾਰੀ ਹਸਪਤਾਲਾਂ ਵਿੱਚ ਆਮ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣਾ ਹੀ ਉਹਨਾਂ ਦਾ ਮੁੱਖ ਮਕਸਦ ਹੈ। ਉਹਨਾਂ ਕਿਹਾ ਕਿ ਅੱਜ ਸਟਾਫ ਨਾਲ ਮੀਟਿੰਗ ਕਰਕੇ ਵੱਖ-ਵੱਖ ਪ੍ਰੋਗਰਾਮ ਬਾਰੇ ਜਾਣਕਾਰੀ ਲਈ ਗਈ ਹੈ। ਉਹਨਾਂ ਸਖਤ ਸ਼ਬਦਾਂ ਵਿੱਚ ਮਿਲਾਵਟਖੋਰਾਂ ਨੂੰ ਚੇਤਾਵਨੀ ਦਿੱਤੀ ਕਿ ਖਾਣੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਲੋਕਾਂ ਨੂੰ ਖਾਣ ਪੀਣ ਵਾਲੀਆਂ ਵਸਤੂਆਂ ਸ਼ੁੱਧ ਅਤੇ ਸਾਫ਼ ਮਿਲਣ, ਇਸ ਲਈ ਹਰ ਸੰਭਵ ਉਪਰਾਲੇ ਕੀਤੇ ਜਾਣਗੇ। ਉਹਨਾਂ ਕਿਹਾ ਕਿ ਨਸ਼ੇ ਦੇ ਮਾੜੇ ਪ੍ਰਭਾਵਾਂ ਬਾਰੇ ਸਿਹਤ ਵਿਭਾਗ ਵੱਲੋਂ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ ਅਤੇ ਨਸ਼ਾ ਛਡਾਊ ਕੇਂਦਰ ਵਿੱਚ ਮਰੀਜ਼ਾਂ ਨੂੰ ਸਹੀ ਇਲਾਜ ਮਿਲੇ, ਇਸ ਬਾਰੇ ਹਰ ਸੰਭਵ ਕਦਮ ਚੁੱਕੇ ਜਾਣਗੇ। ਸਰਕਾਰੀ ਹਸਪਤਾਲਾਂ ਵਿੱਚ ਔਰਤ ਰੋਗੀਆਂ, ਬਜ਼ੁਰਗਾਂ ਅਤੇ ਬੱਚਿਆਂ ਨੂੰ ਇਲਾਜ ਲਈ ਪਹਿਲ ਦਿੱਤੀ ਜਾਵੇਗੀ। ਫਿਰੋਜ਼ਪੁਰ ਦੀਆਂ ਸਰਕਾਰੀ ਸਿਹਤ ਸੰਸਥਾਵਾਂ ਵਿਖੇ ਇਲਾਜ ਕਰਵਾਉਣ ਆਏ ਮਰੀਜ਼ਾਂ ਨੂੰ ਆਪਣੇ ਪੱਲਿਓਂ ਪੈਸੇ ਖਰਚ ਨਾ ਕਰਨੇ ਪੈਣ, ਇਸ ਲਈ ਉਚੇਚੇ ਪ੍ਰਬੰਧ ਕੀਤੇ ਜਾਣਗੇ। ਉਹਨਾਂ ਸਾਰੇ ਸਟਾਫ ਨੂੰ ਹਦਾਇਤ ਕੀਤੀ ਕਿ ਸਾਫ਼ ਸੁਥਰਾ ਕੰਮ ਕੀਤਾ ਜਾਵੇ।
ਮੈਂ ਅੱਜ ਮੈਂ ਡਾਕਟਰ ਰਜੀਵ ਪਰਾਸ਼ਰ ਅਹ, ਆਪਣੀ ਅੱਜ ਬਤੌਰ ਸਿਵਲ ਸਰਜਨ ਫਿਰੋਜ਼ਪੁਰ ਅੱਜ ਜੁਆਇਨ ਕੀਤਾ ਤੇ ਮੈਂ ਇੱਥੇ ਇਹੀ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਅੱਜ ਲੋਕਲ ਸਟਾਫ ਪ੍ਰੋਗਰਾਮ ਆਫੀਸਰਸ ਜਿੰਨੇ ਸੀਗੇ ਸਿਵਲ ਸਰਜਨ ਆਫਿਸ ਦੇ, ਉਹਨਾਂ ਨਾਲ ਇੱਕ ਬਰੀਫ ਜਿਹੀ ਮੀਟਿੰਗ ਕੀਤੀ ਹੈ ਤੇ ਮੇਰਾ ਮੈਸੇਜ ਇਹੀ ਰਹੇਗਾ ਵੀ ਆਪਾਂ ਜਿਹੜੀਆਂ ਹੈਲਥ ਸੇਵਾਵਾਂ ਹੈਗੀਆਂ, ਲੋਕਾਂ ਨੂੰ ਜਿਹੜੀਆਂ ਸਭ ਤੋਂ ਅੱਛੀਆਂ ਪ੍ਰਦਾਨ ਕਰਨੀਆਂ, ਇਹੀ ਮੋਟਿਵ ਰਹੇਗਾ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਸ਼ਹਿਰ ਵਾਸੀਆਂ ਨੂੰ ਜਾਂ ਹੋਰ ਕਿਸੇ ਵੀ ਅਦਾਰਿਆਂ ਨੂੰ ਕਿ ਜੋ ਵੀ ਹੈਲਥ ਪੱਖੋਂ ਸਹੂਲਤਾਂ ਆਪਾਂ ਦੇਣੀਆਂ, ਉਹਦੇ 'ਚ ਕੋਈ ਵੀ ਕਮੀ ਪੇਸ਼ੀ ਨਾ ਨਜ਼ਰ ਆਏ। ਤੇ ਮੇਰੀ ਕੋਸ਼ਿਸ਼ ਇਹੀ ਰਹੇਗੀ ਅਹ, ਲੋਕਾਂ ਨੂੰ ਵੀ ਜਿਵੇਂ ਡੀਐਚਓ ਸਾਹਿਬ ਦਾ ਹੈਗਾ, ਉਹਨਾਂ ਕੋਲ ਮੈਂ ਬਰੀਫਿੰਗ ਲਈ ਅੱਜ, ਆਮ ਆਦਮੀ ਕਲੀਨਿਕਸ ਬਾਰੇ ਡਾਕਟਰ ਗੁਰਮੇਜ ਕੋਲੋਂ ਲਿਆ ਥੋੜ੍ਹੀ ਜਿਹੀ ਬਰੀਫਿੰਗ ਅੱਜ ਮੈਂ, ਕਿਉਂਕਿ ਬਤੌਰ ਅੱਜ ਹਾਲੇ ਮੇਰਾ ਪਹਿਲਾ ਦਿਨ ਹੀ ਆ ਤੇ ਮੈਂ ਥੋੜ੍ਹਾ ਜਿਹਾ ਪ- ਆਮ ਆਦਮੀ ਕਲੀਨਿਕਸ ਤੇ ਜ਼ਿਆਦਾ ਫੋਕਸ ਕਰ ਰਿਹਾ ਸੀ। ਤੇ ਇਹਦੇ 'ਚ ਮੈਂ ਹੋਰ ਦੱਸਣਾ ਚਾਹੁੰਦਾ ਵੀ ਤਿੰਨ ਨਵੇਂ ਹੋਰ ਜਿਹੜੇ ਆਮ ਆਦਮੀ ਕਲੀਨਿਕਸ ਆ ਆਪਣੇ ਸਿਟੀ ਫਿਰੋਜ਼ਪੁਰ ਨੂੰ ਮਿਲਣ ਜਾ ਰਹੇ ਆ, ਇਸ ਕਰਕੇ ਉਹਦੇ 'ਚ ਫਿਰ ਬਹੁਤ ਅੱਛੀਆਂ ਸਿਹਤ ਸੇਵਾਵਾਂ ਸਿਟੀ ਦੇ ਲੋਕਾਂ ਨੂੰ ਮਿਲਣਗੀਆਂ।
ਤੇ ਬਾਕੀ ਡੀਐਚਓ ਸਾਹਿਬ ਨਾਲ ਇੱਕ ਬਰੀਫ ਜਿਹੀ ਮੀਟਿੰਗ ਮੈਂ ਲਈ ਆ ਤੇ ਆਪਣੇ ਲੋਕਲ ਜਿਹੜਾ ਆਫਿਸ ਆ ਉਹਦਾ ਸਾਰਿਆਂ ਨਾਲ ਅੱਜ ਸਟਾਫ ਨੂੰ ਮੈਂ ਮਿਲਿਆ। ਡੀਐਚਓ ਸਾਹਿਬ ਨੂੰ ਮੈਂ ਇਹੀ ਕਿਹਾ ਵੀ ਚਲੋ ਸ਼ਹਿਰ ਦੇ ਵਿੱਚ ਜਿੰਨਾ ਵੀ ਹੈਗਾ ਖਾਣ ਦੇ ਪਦਾਰਥ ਆ ਜਿਹੜੇ ਕਿ ਆਮ ਪਬਲਿਕ ਯੂਜ਼ ਕਰਦੀ ਆ, ਉਹਨਾਂ 'ਚ ਕੋਈ ਮਿਲਾਵਟ ਜਾਂ ਮਿਲਾਵਟਖੋਰੀ ਦਾ ਕੰਮ ਨਾ ਹੋਵੇ। ਸੋ ਅਹ ਦੇਖੋ, ਸਿਹਤ ਜਿਹੜੀ ਤਾਂ ਹੀ ਜ- ਅੱਛੀ ਹੋ ਸਕਦੀ ਹੈ ਜੇ ਖਾਣ ਪੀਣ ਵਾਲੀਆਂ ਚੀਜ਼ਾਂ ਅੱਛੀਆਂ ਹੋਣਗੀਆਂ। ਸੋ ਇਹਦੇ 'ਚ ਰਿਸਪੌਂਸਿਬਿਲਿਟੀ ਹੈਲਥ ਡਿਪਾਰਟਮੈਂਟ ਦੀ ਬਹੁਤ ਅਹ, ਅਹਿਮ ਹੁੰਦੀ ਹੈ ਤੇ ਮੈਂ ਐਜ਼ ਸਿਵਲ ਸਰਜਨ ਡੀਐਚਓ ਸਾਹਿਬ ਨੂੰ ਇਹ ਇਨਸਟਰਕਸ਼ਨ ਦਿੱਤੀਆਂ ਵੀ ਆਪਾਂ ਜਿਹੜਾ ਸਿਹਤ ਸੇਵਾਵਾਂ ਜਿਹੜੀਆਂ ਲੋਕਾਂ ਨੂੰ ਖਾਣ ਪੀਣ ਦੀਆਂ ਆਈਟਮਸ ਸਪੈਸ਼ਲੀ ਜਿਹੜੀਆਂ ਕੋਈ ਵੀ ਖੁੱਲ੍ਹੀਆਂ ਨਾ ਵਿਕਣ ਰੇਹੜੀਆਂ ਤੇ, ਜਿਵੇਂ ਫੂਡ ਵਿਕਦੇ ਅੱਜ ਕੱਲ੍ਹ, ਸਾਰੇ ਕਵਰਡ ਹੋਣ। ਉਹ ਅਸੀਂ ਚਲੋ ਅੱਜ ਪਹਿਲਾ ਦਿਨ ਹੈ, ਮੈਂ ਆਪ ਵੀ ਲੋਕਾਂ ਨਾਲ ਇੰਟਰੈਕਟ, ਜਿਹੜੇ ਵੀ ਹੈਗੇ ਇੱਥੇ ਲੋਕਲ ਆਪਣੇ ਮਠਿਆਈ ਦੀਆਂ ਦੁਕਾਨਾਂ ਵਾਲੇ ਜਾਂ ਹੋਰ ਫੂਡ ਦੀਆਂ ਆਪਣੇ ਵਿਕਰੇਤਾ ਹੈਗੇ ਆ, ਉਹਨਾਂ ਨਾਲ ਮੀਟਿੰਗ ਕਰਾਂਗੇ ਇੱਕ ਸ਼ਾਰਟ ਜਿਹੀ। ਪਹਿਲਾਂ ਆਪਾਂ ਮੈਸੇਜ ਉਹਨਾਂ ਨੂੰ ਲਾਵਾਂਗੇ, ਐਡਵਾਈਸ ਦੇਵਾਂਗੇ ਸਾਰੀਆਂ ਵੀ ਕੀ ਕੀ ਚੀਜ਼ਾਂ ਜ਼ਰੂਰੀ ਹੈ, ਕਿਸ ਤਰ੍ਹਾਂ ਉਹਨਾਂ ਦੀ ਆਪਾਂ ਸਿਹਤ ਸੰਭਾਲ ਲਈ ਇਹਨਾਂ ਨੂੰ ਢੱਕ ਕੇ ਰੱਖਣਾ। ਸੋ ਮੇਰਾ ਮੈਸੇਜ ਬਰੀਫਲੀ ਇਹੀ ਹੈ। ਬਸ ਮੈਂ ਅੱਜ ਸਾਰੇ ਸਿਟੀ ਨੂੰ ਇਹੀ ਕਹਿਣਾ ਚਾਹੁੰਦਾ ਵੀ ਮੈਂ ਪੂਰੀ ਆਪਣੀ ਤਨ ਮਨ ਓਨੈਸਟੀ ਨਾਲ, ਡੈਡੀਕੇਸ਼ਨ ਨਾਲ ਇਹੀ ਸੇਵਾ ਕਰਾਂਗਾ ਦੇ ਆਪਣੇ ਫਿਰੋਜ਼ਪੁਰ ਨਿਵਾਸੀਆਂ ਦੀ, ਤਾਂ ਕਿ ਹੈਲਥ ਸੇਵਾਵਾਂ ਐਨ ਜੋ ਵੀ ਹੈਗਾ ਪਹਿਲੇ ਨੰਬਰ ਤੇ ਆ ਸਕਣ ਪੰਜਾਬ ਦੇ ਵਿੱਚ। ਇਹੀ ਮੇਰੀ ਕੋਸ਼ਿਸ਼ ਰਹੇਗੀ। Thank you.
Sir, ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਹੈਗਾ ਸਰ, ਅ, ਨਾਲ ਹੀ ਜਿਹੜਾ ਪਾਕਿਸਤਾਨ ਹੈਗਾ ਤੇ ਇੱਕ ਡੀ ਐਡਿਕਸ਼ਨ ਦੇ ਥੋੜ੍ਹੇ ਜਿਹੇ ਕੇਸਿਸ ਸਾਡੇ ਇੱਥੇ ਹੈਗੇ ਸਰ।
ਜੀ ਜੀ।
ਤੇ ਸਰ, ਉਹ ਡੀ ਐਡਿਕਸ਼ਨ ਨੂੰ ਵੀ ਕੰਟਰੋਲ ਕਰਨ ਵਾਸਤੇ, ਕੁਝ ਨਸ਼ੇ ਨੂੰ ਕੰਟਰੋਲ ਕਰਨ ਵਾਸਤੇ ਸਰ ਕੁਝ ਉਪਰਾਲੇ ਕੀਤੇ ਜਾਣਗੇ ਜੀ?
ਹਾਂਜੀ ਹਾਂਜੀ ਡੀ ਐਡਿਕਸ਼ਨ ਦਾ ਵੀ ਮੈਂ ਉਹੀ ਦੱਸਿਆ, ਡੀਐਮਸੀ ਸਾਹਿਬ ਇੰਚਾਰਜ ਹੁੰਦੇ, ਉਹਨਾਂ ਕੋਲ ਮੈਂ ਇਹੀ ਪੁੱਛਿਆ ਅੱਜ ਵੀ ਡੀਐਮਸੀ ਸਾਹਿਬ ਨੂੰ ਵੀ ਡੀ ਐਡਿਕਸ਼ਨ ਸੈਂਟਰਸ ਮੈਂ ਥੋੜ੍ਹਾ ਜਿਹਾ ਵੇਰਵਾ ਲਿਆ ਉਹਨਾਂ ਕੋਲ ਅੱਜ ਵੀ ਕਿੰਨੇ ਹੈਗੇ ਆ। ਉਹਨਾਂ ਨੇ ਮੈਨੂੰ ਦੱਸਿਆ ਡੀ ਐਡਿਕਸ਼ਨ ਸੈਂਟਰ ਦੀ ਵਰਕਿੰਗ ਬਾਰੇ, ਪਰ ਮੈਂ ਜ਼ਮੀਨੀ ਹਕੀਕਤ ਨੂੰ ਜਾਣਨ ਲਈ ਥੋੜ੍ਹਾ ਹੁਣ ਮੰਡੇ ਤੋਂ ਫੇਰ ਅਗਲੇ ਹਫਤੇ ਤੋਂ ਨਾ ਸਪੈਸ਼ਲੀ ਟੂਰ ਕਰਾਂਗਾ ਇਹਨਾਂ ਡੀ ਐਡਿਕਸ਼ਨ ਸੈਂਟਰ। ਸਾਡਾ ਨੈਚੁਰਲੀ ਪੰਜਾਬ ਗਵਰਨਮੈਂਟ ਦਾ ਵੀ ਇਹ ਪ੍ਰਾਇਓਰਟੀ ਦਾ ਪ੍ਰੋਗਰਾਮ ਆ ਤੇ ਸਾਡਾ ਫੋਕਸ ਵੀ ਇਹਦੇ ਤੇ ਹੀ ਰਹੇਗਾ, ਆਮ ਆਦਮੀ ਕਲੀਨਿਕਸ ਤੇ ਡੀ ਐਡਿਕਸ਼ਨ। ਸੋ ਮੇਨ ਮਕਸਦ ਇਹੀ ਆ ਵੀ ਸਾਡੇ ਪੰਜਾਬ ਦੇ ਜਿਹੜੇ ਹੈਗੇ ਆ ਹੱਸਦਾ ਵਸਦਾ ਰਹੇ, ਲੋਕ ਨਸ਼ਿਆਂ ਤੋਂ ਦੂਰ ਰਹਿਣ। ਪੰਜਾਬ ਸਰਕਾਰ ਦੀ ਔਰ ਹੈਲਥ ਡਿਪਾਰਟਮੈਂਟ ਦੀ ਹਮੇਸ਼ਾ ਹੀ ਕੋਸ਼ਿਸ਼ ਇਹ ਰਹੇਗੀ। ਠੀਕ ਹੈ।